ਮਲੋਟ ਨੇੜਲੇ ਪਿੰਡ ਔਲਖ 'ਚ 30 ਸਾਲਾਂ ਦਾ ਨੌਜਵਾਨ ਅੰਨ੍ਹੇਵਾਹ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। ਇਸ ਵਾਰਦਾਤ ਵੇਲੇ ਮ੍ਰਿਤਕ ਦੀ ਪਤਨੀ ਵੀ ਨਾਲ ਮੌਜੂਦ ਸੀ। ਮੁਕਤਸਰ ਦਾ ਰਹਿਣ ਵਾਲਾ ਰਣਜੀਤ ਸਿੰਘ ਰਾਣਾ ਆਪਣੀ ਗਰਭਵਤੀ ਪਤਨੀ ਨਾਲ ਪਿੰਡ ਔਲਖ ਵਿਖੇ ਡਾਕਟਰ ਨੂੰ ਚੈੱਕਅਪ ਕਰਾਉਣ ਲਈ ਆਇਆ ਸੀ। ਜਦੋਂ ਕਾਰ ਆ ਕੇ ਸੜਕ ਤੇ ਰੁਕੀ ਤਾਂ ਉਸ ਵੇਲੇ ਉੱਥੇ ਪਹਿਲਾਂ ਹੀ ਉਡੀਕ 'ਚ ਖੜੇ ਚਾਰ ਕਾਰ ਸਵਾਰ ਨੌਜਵਾਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਰਣਜੀਤ ਸਿੰਘ ਰਾਣਾ ਦਾ ਕਤਲ ਕਰ ਦਿੱਤਾ। ਇਸ ਮੌਕੇ 15 ਗੋਲੀਆਂ ਮ੍ਰਿਤਕ ਰਾਣਾ ਨੂੰ ਲੱਗੀਆਂ, ਜਿਸ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਵਾਰਦਾਤ ਜਿਸ ਤਰੀਕੇ ਨਾਲ ਵਾਪਰੀ, ਉਸ ਤੋਂ ਜ਼ਾਹਰ ਹੈ ਕਿ ਕਾਤਲਾਂ ਨੂੰ ਪਤਾ ਸੀ ਕਿ ਰਾਣਾ ਆਪਣੀ ਪਤਨੀ ਨਾਲ ਇੱਥੇ ਦਵਾਈ ਲੈਣ ਆ ਰਿਹਾ ਤੇ ਹਮਲਾਵਰ ਮੁਕਤਸਰ ਸਾਈਡ ਤੋਂ ਆ ਕੇ ਪਿੱਛੇ ਕਾਰ ਵਿੱਚ ਬੈਠੇ ਸਨ ਤੇ ਮ੍ਰਿਤਕ ਦੀ ਗੱਡੀ ਪੁੱਜਣ ਸਾਰ ਹੀ ਇਸ਼ਾਰਾ ਮਿਲਦਿਆਂ ਪੀਲੇ ਪਟਕੇ ਵਾਲੇ ਅਤੇ ਹਮਲਾਵਰਾਂ ਦੀ ਕਾਰ ਵਿੱਚ ਤਿੰਨ ਜਣਿਆਂ ਨੇ ਉਤਰ ਕੇ ਮ੍ਰਿਤਕ ਦੀ ਕਾਰ ਦੀ ਡਰਾਈਵਰ ਬਾਰੀ ਕੋਲੇ ਪੁੱਜ ਕੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਕਰਕੇ ਰਣਜੀਤ ਸਿੰਘ ਰਾਣਾ ਦੀ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਕੋਲ ਵੀ ਰਿਵਾਲਵਰ ਸੀ, ਪਰ ਵਾਰਦਾਤ ਅੱਧੇ ਮਿੰਟ ਤੋਂ ਵੀ ਘੱਟ ਸਮੇਂ ਵਿੱਚ ਵਾਪਰ ਗਈ ਅਤੇ ਉਸ ਨੂੰ ਹਥਿਆਰ ਕੱਢਣ ਦਾ ਮੌਕਾ ਤੱਕ ਨਹੀਂ ਮਿਲਿਆ।
ਤੁਹਾਡਾ ਕੀ?
ਸੁਣਨ ਚ ਆ ਰਿਹਾ ਜੀ ਪੇਸ਼ੈਂਟ ਸੀਗਾ, ਬਟ ਹਜੇ ਤੱਕ ਹਸਪੀਟਲ ਕੋਈ ਆਇਆ ਨਹੀਂ ਸੀਗਾ ਪੇਸ਼ੈਂਟ। ਬਾਹਰੋਂ ਹੀ ਕਹਿੰਦੇ ਗੱਡੀ ਰੁਕੀ ਹੈ ਤੇ ਪਿੱਛੋਂ ਕੋਈ ਗੱਡੀ ਨੇ ਉਹਨੂੰ ਚੇਜ਼ ਕਰ ਰਹੀ ਸੀ, ਉਹ ਹੀ ਫਾਇਰ ਕਰਕੇ ਗਏ ਹੈਗੇ, ਬਟ ਪੇਸ਼ੈਂਟ ਹਜੇ ਤੱਕ ਹਸਪੀਟਲ ਚ ਨਹੀਂ ਆਇਆ ਸੀਗਾ।
ਠੀਕ ਹੈ।
ਠੀਕ ਹੈ। ਇਸ ਤੋਂ ਪਹਿਲਾਂ ਤੁਹਾਡੇ ਕੋਲ ਮੈਡੀਸਨ ਚੱਲ ਰਹੀ ਸੀ ਕਿੰਨਾ ਟਾਈਮ?
ਹਾਂਜੀ, ਕਹਿ ਰਹੇ ਆ ਵੀ 2-3 ਮਹੀਨੇ ਤੋਂ ਪਹਿਲਾਂ ਚੱਲ ਰਹੀ। ਐਕਚੁਅਲੀ ਪੇਸ਼ੈਂਟ ਦੇਖਿਆ ਨਹੀਂ, ਕਲੈਰਿਟੀ ਨਹੀਂ ਹੈ। ਪੇਸ਼ੈਂਟ ਹੀ ਅੱਗੋਂ ਬਿਆਨ ਦੇ ਰਿਹਾ ਵੀ ਮੈਡੀਸਿਨ ਚੱਲ ਰਹੀ ਸੀ, ਆਲਮੋਸਟ ਫੋਰਥ ਮੰਥ ਪ੍ਰੈਗਨੈਂਸੀ ਸੀਗੀ, ਮੈਡਮ ਕੋਲ ਮੈਡੀਸਿਨ ਚੱਲ ਰਹੀ ਸੀ ਉਹਨਾਂ ਦੀ।
ਠੀਕ ਹੈ। ਕਹਿਣ ਦਾ ਮਤਲਬ ਤੁਹਾਡੇ ਕੋਲੇ ਇਹੋ ਜਿਹੇ ਉੱਤਰ ਕੇ ਆਏ ਨਹੀਂ ਸੀ ਉਸ ਤੋਂ
ਨਾਮ
ਨਹੀਂ, ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਅੰਦਰ ਕੋਈ ਪੇਸ਼ੈਂਟ ਨਹੀਂ ਆਇਆ, ਕੋਈ ਹੈ ਟ੍ਰੀਟਮੈਂਟ ਮੈਡੀਸਿਨ ਨਹੀਂ ਲਿੱਤੀ।
ਪਹਿਲਾਂ ਇਹ?
ਇਨਫੈਕਟ ਗੱਡੀ ਆਈ ਸੀ, ਮੈਂ ਰਿਕਾਰਡਿੰਗ ਵੀ ਦੇਖੀ, ਪੁਲਿਸ ਵਾਲੇ ਕੋਲ ਰਿਕਾਰਡਿੰਗ ਹੈਗੀ ਹੈ। ਗੱਡੀ ਰੁਕੀ ਹੈ, ਨਾਲ ਦੀ ਨਾਲ ਹੀ ਫਾਇਰ ਹੋ ਗਿਆ।
ਠੀਕ ਹੈ।
ਉਹ ਬੰਦੇ ਨੇ ਖੜ ਕੇ ਕੀਤੀ ਹੈ?
ਹਾਂ, ਨਹੀਂ, ਪਿੱਛੋਂ ਭੱਜਿਆ ਜੀ, ਇੱਕ ਬੰਦਾ ਪਹਿਲੇ ਹੀ ਬੈਠਾ ਸੀ ਕਿਤੇ ਕੋਈ ਜੀ ਤੇ ਪਿੱਛੇ ਦੋ ਬੰਦੇ ਹੋਰ ਆਏ ਸੀ, ਉਹਨਾਂ ਨੇ ਆਂਦੇ ਫਾਇਰ ਕੀਤੀ ਹੈਗੀ ਹੈ। ਮੈਂ ਰਿਕਾਰਡਿੰਗ ਦੇਖੀ, ਇਨਫੈਕਟ ਲਾਈਵ ਤਾਂ ਮੈਂ ਵੀ ਕੁਝ ਨਹੀਂ ਦੇਖਿਆ ਗਾ।
ਕਿੰਨੇ ਕੁ ਵਜੇ ਦਾ ਲਗਭਗ ਸਮਾਂ?
ਘਟਨਾ ਜਿਹੜੀ।
ਆਈਡੀਆ ਹੈ ਜੀ, ਕੋਈ 3:15 ਦਾ ਟਾਈਮ ਹੋਏਗਾ ਸਰ, ਆਈਡੀਆ ਅਪਰੋਕਸੀਮੇਟ।
ਠੀਕ ਹੈ। ਠੀਕ ਹੈ। ਜਿਹੜੀ ਇਹ ਵਾਰਦਾਤ ਹੋ ਗਈ, ਕਿੰਨੇ ਮਿੰਟ ਦੇ ਵਿੱਚ ਹੀ ਉਹ ਸਾਰਾ ਹੋ ਗਿਆ?
ਸਰ, ਅੱਧਾ ਮਿੰਟ ਵੀ ਨਹੀਂ ਲੱਗਿਆ ਹੋਣਾ।
ਇਸ ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਦੇਖਿਆ, ਜਿਸ ਵਿੱਚ ਹਮਲਾਵਰਾਂ ਵੱਲੋਂ ਤਾਬੜਤੋੜ ਕਾਰ ਸਵਾਰਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੀ ਫੁਟੇਜ ਹਾਸਲ ਕਰਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਹਮਲਾਵਰਾਂ ਨੂੰ ਕਾਬੂ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਹੈ।
ਅੱਜ ਦੁਪਹਿਰੇ 3:30 ਵਜੇ ਜਿਹੜਾ ਇੰਸੀਡੈਂਟ ਹੋਇਆ, ਇੱਕ ਰਣਜੀਤ ਸਿੰਘ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਪਰਕੰਦੀ ਰੋਡ 'ਤੇ ਰਹਿਣ ਵਾਲਾ, ਉਹਦੇ 'ਤੇ ਕੁਝ ਅਨਨੋਨ ਬੰਦਿਆਂ ਨੇ ਜਿਹੜੇ ਫਾਇਰਿੰਗ ਕੀਤੀ ਹੈ।
ਅਤੇ ਉਹਦੀ ਮੌਕੇ 'ਤੇ ਡੈਥ ਹੋ ਗਈ ਅਤੇ ਇਨਵੈਸਟੀਗੇਸ਼ਨ ਹੁਣ ਕਰ ਰਹੇ ਹਾਂ ਅਸੀਂ।
ਕੋਈ ਕਾਰਨ ਕੋਈ ਸਰ ਕੋਈ?
ਇਹ ਕਾਰਨ ਹਜੇ ਤੱਕ ਸਾਨੂੰ ਕਲੀਅਰ ਨਹੀਂ ਹੋਇਆ। ਜਦੋਂ ਵੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਕਲੀਅਰ ਹੋਊਗਾ ਕਿ ਕਾਰਨ ਕੀ ਸੀ।
ਕਿੰਨੇ ਕੋਈ ਬੰਦੇ ਲੱਗ ਰਹੇ ਜਿਹੜੇ ਫਾਇਰਿੰਗ ਕਰਨ ਵਾਲੇ ਜਾਂ ਕੋਈ ਕਾਸ 'ਤੇ ਆਏ ਸੀ?
ਹਜੇ ਤੱਕ ਤਾਂ ਸਾਨੂੰ ਇਹ ਪਤਾ ਲੱਗਾ ਕਿ ਚਾਰ ਬੰਦੇ ਨੇ ਜਿਹੜੇ ਆਏ ਸੀ ਅਤੇ ਇਨਵੈਸਟੀਗੇਸ਼ਨ 'ਚ ਹੋਰ ਵੀ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ।
ਕੋਈ ਇਸ ਬੰਦੇ 'ਤੇ ਪਹਿਲਾਂ ਕੋਈ ਮਾਮਲੇ ਮੂਮਲੇ ਦਰਜ ਕੋਈ ਜਾਂ ਕੋਈ ਹੈ?
ਇਹ 'ਤੇ ਕੁਛ ਇਹ 'ਤੇ ਪਰਚੇ ਹੈਗੇ ਨੇ, ਇਹਦੇ ਪਰਚੇ ਅੱਡ ਅੱਡ ਜ਼ਿਲ੍ਹਿਆਂ 'ਚ ਪਰਚੇ ਹੈਗੇ ਨੇ ਅਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ।
ਉਹ ਕਿਸ ਤਰ੍ਹਾਂ ਦੇ ਪਰਚੇ ਆ ਜੀ? ਉਹ ਕੋਈ NDPS ਹੈ?
ਉਹ ਕੁਛ ਲੜਾਈ ਦੇ ਵੀ ਹੈ, ਐਨਡੀ ਦੇ ਵੀ ਹੈ, ਐਕਸਾਈਜ਼ ਦੇ ਵੀ ਹੈ।
ਕੋਈ ਇਹਦੀ ਮਤਲਬ ਨਾਲ ਵਾਈਫ ਹੈ ਕੋਈ, ਉਹ ਵੀ ਆ ਰਹੇ ਸੀ, ਉਹਨਾਂ ਦੀ ਕੋਈ?
ਇਹਦੀ ਵਾਈਫ ਨਾਲ ਸੀ। ਉਹ ਜੋ ਵਾਈਫ ਤੋਂ ਹੀ ਪਤਾ ਕੀਤਾ, ਉਹਨੇ ਦੱਸਿਆ ਕਿ 3.5-4 ਮਹੀਨੇ ਦੀ ਪ੍ਰੈਗਨੈਂਸੀ ਸੀ, ਉਹਦੇ ਟੈਸਟ ਵਾਸਤੇ ਹੀ ਇਹ ਡਾਕਟਰ ਕੋਲ ਆਏ ਸੀ।
ਇਹ ਲੱਗਦਾ ਕੋਈ ਗੈਂਗਵਾਰ ਜਾਂ ਕੋਈ ਨਿੱਜੀ ਰੰਜਿਸ਼ ਹੈ ਜੀ ਕੋਈ ਇਸ ਤਰ੍ਹਾਂ ਦਾ?
ਨਹੀਂ, ਆਪਾਂ ਕਿਸੇ ਵੀ ਐਂਗਲ ਨੂੰ ਆਪਾਂ ਰੂਲ ਆਊਟ ਨਹੀਂ ਕਰ ਸਕਦੇ ਆ।
ਇਹ ਬਸੀਅਲ ਪਾਰਟੀ।
ਇਹ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਉਣਗੀਆਂ ਜੀ।
ਆਈ ਸੀ ਵੀਰੇ, ਦਵਾਈ ਚੱਲਦੀ ਸੀਗੀ ਔਲਖ ਤੇ ਦਵਾਈ ਲੈਣ ਆਏ ਸੀਗੇ। ਅੱਜ ਮੈਂ ਘਰੇ ਰਹਿ ਪਈ ਸੀਗੀ, ਗੁੜੀਆ ਨੂੰ ਰੱਖ ਲਿਆ ਸੀਗਾ ਤੇ ਇਹ ਦੋਨੇ ਜਣੇ ਦਵਾਈ ਲੈਣ ਆਏ ਸੀਗੇ। ਤੇ ਹੁਣ ਮੈਨੂੰ ਤਾਂ ਵਹੁਟੀ ਨੇ ਦੱਸਿਆ ਵੀ ਮੰਮੀ ਗੱਡੀ ਅਸੀਂ ਖਿਲਾਰੀ ਸੀਗੀ ਹਜੇ, ਤੇ ਉਦੋਂ ਹੀ ਬਈ ਉਹ ਤਿੰਨ ਜਾਣੇ ਸੀਗੇ ਤੇ ਉਹਨਾਂ ਨੇ ਫੈਰ ਦੋ ਤਿੰਨ ਮਾਰੇ ਆ ਬੈਠੇ ਦੇ, ਤਾਂ ਵੀ ਫਿਰ ਉੱਥੇ ਹੀ ਉਹ ਡਿੱਗ ਪਿਆ ਰਾਣਾ ਵਿੱਚ ਹੀ।
ਕਿੱਥੋਂ ਦਵਾਈ ਲੈਣ ਆਏ ਸੀ?
ਇੱਥੋਂ ਜੀ, ਆ ਵੀ ਜਿਹੜਾ ਹਸਪਤਾਲ ਦੇ ਮੂਹਰੇ ਮਾਰੇ ਆ ਫੈਰ ਇੱਥੇ ਹੀ।
ਉਹ ਬੰਦੇ ਖੜੇ ਹੋਏ ਸੀ ਇੱਥੇ ਕਿ ਕਿਹੜੇ ਵਹੀਕਲ 'ਤੇ ਸੀ?
ਇਹ ਨਹੀਂ ਜੀ ਪਤਾ, ਇਹ ਵਹੁਟੀ ਨੂੰ ਪਤਾ ਹੈਗਾ।
ਕਿੰਨੀ ਦੇਰ ਹੋ ਗਈ ਇਹ ਤੁਹਾਡੀ ਇਹਦੀ ਮੈਰਿਜ ਨੂੰ?
ਇਹਨੂੰ 2.5 ਸਾਲ ਹੋ ਗਏ ਜੀ।
ਅੱਛਾ, ਪਹਿਲਾਂ ਇੱਕ ਬੇਟੀ ਹੈ?
ਬੇਟੀ ਹੈ ਜੀ ਇੱਕ।
ਇੱਕ ਬੇਟੀ ਹੈ। ਤੇ ਪਤਾ ਜਿਹੜਾ ਤੁਹਾਡਾ ਪਹਿਲਾਂ ਬੇਟਾ ਮਰਿਆ, ਉਹ ਉਦੋਂ ਵੀ ਕਿਸੇ ਨੇ ਮਰਡਰ ਵਗੈਰਾ ਹੋਇਆ ਸੀ ਉਹਦਾ?
ਉਹ ਕਹਿਤਾ ਸੀਗਾ ਵੀ ਉਹ ਐਂ ਕਹਿਤਾ ਸੀਗਾ ਵੀਰੇ ਬਈ ਉਹ ਭੁਲੇਖੇ ਨਾਲ ਮਾਰਿਆ ਗਿਆ।
ਅੱਛਾ।
ਚੱਲ ਇਸ ਬੱਚੇ ਤੇ ਤਾਂ ਮੇਰੇ ਤੇ ਪਰਚੇ ਵੀ ਹੈਗੇ ਆ, ਝੂਠੇ ਪਾਏ ਵੇ ਆ ਪੁਲਿਸ ਵਾਲਿਆਂ ਦੇ।
ਅੱਛਾ। ਅੱਛਾ।
ਜਦੋਂ ਉਹ ਮੁੱਕਿਆ ਸੀਗਾ ਤੇ ਉਦੋਂ ਇਹਨੂੰ 3 ਮਹੀਨੇ ਬਾਅਦ ਇਹਦਾ ਵਿਆਹ ਸੀ, ਇਹਨੂੰ ਚੱਕ ਲਿਆ ਸੀ ਪੁਲਿਸ ਵਾਲਿਆਂ ਨੇ ਤੇ ਇਹਦੇ ਤੇ ਝੂਠਾ ਪਰਚਾ ਗੋਲੀਆਂ ਸ਼ੀਸ਼ੀਆਂ ਦਾ ਪਾਤਾ ਸੀ।
ਅੱਛਾ ਜੀ। ਅੱਛਾ ਜੀ।
ਤਾਂ ਫੇਰ ਬਾਈ ਇਹ 1 ਸਾਲ ਤੇ 8 ਮਹੀਨੇ ਤੋਂ ਬਰੀ ਬਰੀ ਕਰਤਾ ਸੀ ਜੱਜ ਨੇ।
ਬਾਹਰ। ਅੱਛਾ ਜੀ।
ਫਿਰ ਇਹ ਆ ਗਿਆ ਸੀ, ਫਿਰ ਅਸੀਂ ਇਹਦਾ ਵਿਆਹ ਕਰ ਲਿਆ ਸੀ।
ਹਾਂਜੀ।
ਤੇ ਫਿਰ ਉਹਨਾਂ ਨੇ ਜਿਹੜਾ ਮੇਰਾ ਪਹਿਲਾਂ ਬੇਟੇ ਤੇ ਗੋਲੀ ਵੱਜੀ ਆ, ਉਹ ਤਾਂ ਉਹਨਾਂ ਨੇ ਐਂ ਕਹਿਤਾ ਸੀਗਾ ਜੀ, ਪਹਿਲਾਂ ਤਾਂ ਕਹਿਤਾ ਸੀਗਾ ਵੀ ਇਹ ਹੈਗਾ ਬਈ ਇਹਦੇ ਤੇ ਵੀ ਪਰਚੇ ਹੈਗੇ ਆ ਛੋਟੇ ਮੁੰਡੇ ਤੇ।
ਹਾਂਜੀ। ਹੂੰ। ਅੱਛਾ। ਹਾਂਜੀ।
ਤਾਂ ਜਦੋਂ ਉਹਨਾਂ ਨੇ ਉਦੋਂ ਤਾਂ ਕਹਿਤਾ ਵੀ ਇਹ ਗੈਂਗਸਟਰ ਆ।
ਅੱਛਾ ਜੀ।
ਤੇ ਜਦੋਂ ਜੀ ਉਹਨਾਂ ਨੇ ਦੇਖਿਆ ਵੀ ਸਾਰੇ ਥਾਣਿਆਂ 'ਚ ਪਤਾ ਕੀਤਾ ਵੀ ਇਹਦੇ ਤੇ ਕੋਈ ਪਰਚਾ ਨਹੀਂ ਗਾ, ਤਾਂ ਫਿਰ ਉਦੋਂ ਜੀ ਉਹਨਾਂ ਨੇ ਤੜਕੇ ਨੂੰ ਖਬਰ ਕੱਢਤੀ ਵੀ ਦਵਿੰਦਰ ਬਮੀਏ ਦੇ ਭੁਲੇਖੇ ਮਾਰਿਆ ਗਿਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।